ਦੇਖੋ ਜੀ, ਮੇਰੇ ਪਾਇਲਾਂ ਕਿੰਨੀਆਂ ਸੋਹਣੀਆਂ ਹੋ ਗਈਆਂ, ਇੱਕਦਮ ਸਾਫ਼ ਹੋ ਗਈਆਂ ਨਾ, ਤੇ ਜੋ ਵੀ ਜਿੱਦੀ ਮੈਲ ਆ ਸਭ ਵਿੱਚੋਂ ਨਿਕਲ ਗਈ ਆ ਤੇ ਐਨ ਇੱਕਦਮ ਚਮਕ ਗਈਆਂ। ਤੇ ਇਹ ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ, ਕਿੰਨੀਆਂ ਵਧੀਆ ਲੱਗਦੀਆਂ। ਤੇ ਤੁਸੀਂ ਵੀ ਇਹ ਟ੍ਰਿਕ ਟਰਾਈ ਕਰਿਓ ਤੇ ਘਰ ਵਿੱਚ ਹੀ ਚਾਂਦੀ ਦੇ ਗਹਿਣੇ ਸਾਫ਼ ਕਰ ਸਕਦੇ ਹਾਂ ਆਪਾਂ ਇਹੀ ਟ੍ਰਿਕ ਦੇ ਨਾਲ। ਤੇ ਮੇਰੀਆਂ ਤਾਂ ਪਾਇਲਾਂ ਬਹੁਤ ਸੋਹਣੀਆਂ ਹੋ ਗਈਆਂ, ਇੱਕਦਮ ਚਮਕਣ ਲੱਗ ਗਈਆਂ। ਤੇ ਇਹ ਦੇਖੋ ਕੱਲਾ ਕੱਲਾ ਡਿਜ਼ਾਈਨ ਦਿਸਣ ਲੱਗ ਪਿਆ ਇਹਦਾ। ਤੇ ਪਹਿਲਾਂ ਮੈਲ ਨਾਲ ਇਹਨੂੰ ਢਕੇ ਪਏ ਸੀਗੇ ਡਿਜ਼ਾਈਨ ਇਹਦੇ, ਦਿਖਦਾ ਨਹੀਂ ਸੀ ਕੁਛ ਵੀ। ਤੇ ਤੁਸੀਂ ਵੀ ਟਰਾਈ ਕਰਿਓ ਟ੍ਰਿਕ, ਤੇ ਬਹੁਤ ਵਧੀਆ ਆ। ਤੇ ਦੇਖੋ ਜਿਹੜੀ ਚਾਂਦੀ ਹੁੰਦੀ ਹੈ ਕਾਲੀ ਬਿਲਕੁਲ ਨਹੀਂ ਪਸੰਦ ਲੱਗਦੀ ਹੈਗੀ, ਤੇ ਚਮਕਦੀ ਸੋਹਣੀ ਲੱਗਦੀ ਹੈ, ਬਹੁਤ ਵਧੀਆ ਲੱਗਦੀ ਆ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Sukh vlogs Boparai channel ਤੁਹਾਡਾ ਸਵਾਗਤ ਹੈ। YouTube family ਕਿੱਦਾਂ ਸਾਰੇ ਠੀਕ ਠਾਕ ਹੋ, ਵਧੀਆ ਹੋ? ਦੇਖੀਏ ਸਾਰਿਆਂ ਨੂੰ Sat shree akal. ਮੇਰੇ ਬਲੌਗ ਨੂੰ ਫੁੱਲ ਵਾਚ ਕਰਿਆ ਕਰੋ, ਐਂਡ ਤੱਕ ਦੇਖਿਆ ਕਰੋ ਵੀਡੀਓ ਸਾਰੀ। ਤੇ ਜੇਕਰ ਤੁਸੀਂ ਨਵੇਂ ਮੇਰੇ ਚੈਨਲ ਤੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਤੁਸੀਂ ਸਬਸਕ੍ਰਾਈਬ ਨਹੀਂ ਕਰਦੇ ਚੈਨਲ ਤਾਂ ਨਾ ਤੁਸੀਂ ਕਮੈਂਟ ਕਰਕੇ ਦੱਸਦੇ ਆ ਮੇਰੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਆ ਨਾ। ਤੇ ਦੁਪਹਿਰ ਦਾ ਹੋ ਗਿਆ ਟਾਈਮ, ਦੇਖੋ ਜੀ 12:15 ਹੋ ਚੁੱਕੇ ਆ ਤੇ ਦਿਨ ਬਹੁਤ ਸਖਤ ਲੱਗਾ ਆ ਤੇ ਗਰਮੀ ਬਹੁਤ ਜ਼ਿਆਦਾ ਆ। ਤੇ ਦੇਖੋ ਦਿਨ ਕਿੱਦਾਂ ਬਾਹਰ ਕੜਾਕਾ ਹੀ ਆ ਦਾ, ਤੇ ਇੰਨੀ ਗਰਮੀ ਹੈ ਤੇ ਬਾਹਰ ਨਿਕਲ ਨਹੀਂ ਹੁੰਦਾ। ਤੇ ਅੱਜ ਕੱਲ੍ਹ ਜਿੱਦਾਂ ਕਹਿ ਲਓ ਮੇਲਿਆਂ ਦਾ ਜ਼ੋਰ ਬਹੁਤ ਹੈ ਪ੍ਰੋਗਰਾਮ ਹੈ ਨਾ, ਗਰਮੀਆਂ ਨੂੰ ਸਾਰੇ ਮੇਲੇ ਆਉਂਦੇ ਆ, ਪ੍ਰੋਗਰਾਮ ਆਉਂਦੇ ਆ, ਤੇ ਜਿਹੜੇ ਜਾਂਦੇ ਆ ਔਰ ਜਾਂਦੇ ਵਧੀਆ ਆ। ਅੱਜ ਹੈਗਾ ਐਤਵਾਰ, 26 ਤਰੀਕ, 26 ਮਈ ਹੈ ਨਾ। ਤੇ ਸਾਡੇ ਇੱਕ ਨਾਥਾਂ ਵਾਲੇ ਪ੍ਰੋਗਰਾਮ ਆ ਤੇ ਉੱਥੇ ਕੰਟੀਆਂ ਵਾਲੇ ਮਹਾਰਾਜ ਆਉਂਦੇ ਹੁੰਦੇ ਹੁਸ਼ਿਆਰਪੁਰ ਤੋਂ, ਤੇ ਉੱਥੇ ਵੀ ਪ੍ਰੋਗਰਾਮ ਹੈਗਾ ਨਾਥਾਂ ਵਾਲੇ। ਦੂਜਾ ਬਾਹਰਲੇ ਗੁਰਦੁਆਰਾ ਸਾਹਿਬ ਹੈਗਾ ਆ ਤੀਜੀ ਪਾਤਸ਼ਾਹੀ ਦਾ ਹੈ ਨਾ, ਸ਼੍ਰੀ ਗੁਰੂ ਅਮਰਦਾਸ ਜੀ ਦਾ ਅੱਜ ਪ੍ਰਕਾਸ਼ ਦਿਵਸ ਆ, ਅੱਜ ਭੋਗ ਪੈਣੇ ਆ। ਤੇ ਤੀਜਾ ਪ੍ਰੋਗਰਾਮ ਹੈਗਾ ਆ ਖਾੜੇ ਜਗ੍ਹਾ ਆ, ਮਤਲਬ 26 ਮਈ ਅੱਜ ਸਾਲ ਬਾਅਦ ਹੁੰਦਾ ਪ੍ਰੋਗਰਾਮ ਇਹ। ਤਰੀਕ ਰੱਖੀ ਹੈ, ਦਿਨ ਜਿਹੜਾ ਮਰਜ਼ੀ ਆ ਜਾਵੇ। ਤੇ ਗਏ ਆ ਗਰਲ ਹੁਣੀ, ਚਲੋ ਮੈਂ ਤਾਂ ਨਹੀਂ ਜਾਣਾ, ਤੇ ਐਤਕੀ ਸਾਰੇ ਮੇਲੇ ਛੱਡੇ ਮੈਂ, ਨਹੀਂ ਕਰਮ ਸੀਗੇ ਮੇਰੇ, ਤਾਂ ਅਗਲੇ ਸਾਲ ਵਾਹਿਗੁਰੂ ਸੁੱਖ ਰੱਖੇ ਸਾਰੇ ਮੇਲੇ ਜਾਵਾਂਗੇ ਤੇ ਮੱਥਾ ਟੇਕਾਂਗੇ ਤੇ ਹਾਜ਼ਰੀ ਲਾਵਾਂਗੇ। ਤੇ ਐਤਕੀ ਸਮਾਂ ਕਿ ਬਾਬਾ ਵਡਭਾਗ ਸਿੰਘ ਦੇ ਜਾਣਾ ਸੀ, ਉੱਥੇ ਵੀ ਰਹਿ ਗਿਆ ਸਾਡਾ ਜਾਣਾ, ਤੇ ਵਾਹਿਗੁਰੂ ਨੂੰ ਚਲੋ ਨਹੀਂ ਮਨਜ਼ੂਰ ਸੀ, ਚਲੋ ਨਹੀਂ ਜਾ ਹੋਇਆ। ਸਾਡੀ ਤਿਆਰੀ ਪੱਕੀ ਹੁੰਦੀ, ਹਰ ਸਾਲ ਅਸੀਂ ਜਾਈਦਾ ਜਾਈਦਾ ਨਾ। ਤੇ ਖੈਰ ਗਰਮੀਆਂ 'ਚ ਮੇਲੇ ਸ਼ੁਰੂ ਹੁੰਦੇ ਆ ਤੇ ਮੇਲਿਆਂ 'ਤੇ ਹੋ ਗਈ ਸ਼ੁਰੂਆਤ। ਹੁਣ ਸੂਸਾਂ ਦੇ ਮੇਲੇ ਤੋਂ ਬਾਅਦ ਸਾਰੇ ਮੇਲੇ ਹੋ ਜਾਂਦੇ ਸ਼ੁਰੂ। ਉੱਤੋਂ ਮੇਲਿਆਂ ਜ਼ੋਰ ਬਹੁਤ ਹੁੰਦਾ ਆ ਤੇ ਨਾਲ ਹੀ ਗਰਮੀ ਹੁੰਦੀ ਆ, ਗਰਮੀ ਦਾ ਜ਼ੋਰ ਹੁੰਦਾ ਆ। ਦੇਖੋ ਜੀ ਜਿਹੜੇ ਪ੍ਰੋਗਰਾਮ ਆ ਹੈ ਨਾ, ਉਹ 'ਤੇ ਜਿਹੜੇ ਰੱਖੇ ਹੋਏ ਆ ਟਾਈਮ ਤਰੀਕ, ਉਹ ਤਾਂ ਆਉਣੇ ਆਉਣੇ ਹੁੰਦੇ ਹੈਗੇ ਹੈ ਨਾ।
ਤੇ ਗਰਮੀ ਜ਼ਿਆਦਾ, ਪਾਣੀ ਪੂਣੀ ਜ਼ਿਆਦਾ ਪੀਆ ਕਰੋ, ਨਾਲ ਸ਼ਿਕੰਜਵੀ ਪੀਆ ਕਰੋ ਬਣਾ ਕੇ, ਹੈ ਨਾ, ਤੇ ਤਾਂ ਜੋ ਗਰਮੀ ਨਾ ਹੋਵੇ, ਅੰਦਰ ਪਵੇ। ਇੱਦਾਂ ਰੋਟੀ ਵੀ ਆਪਾਂ ਨੂੰ ਥੋੜ੍ਹੀ ਬਹੁਤੀ ਜ਼ਰੂਰ ਖਾਣੀ ਚਾਹੀਦੀ ਹੈ, ਇਹ ਨਹੀਂ ਵੀ ਪਾਣੀ ਪੀ ਜਾਣਾ ਤੇ ਰੋਟੀ ਦਾ ਵੀ ਖਿਆਲ ਰੱਖਣਾ ਕਿ ਰੋਟੀ ਨਾ ਖਾਣ ਨਾਲ ਅੰਦਰ ਗਰਮੀ ਪੈ ਜਾਂਦੀ, ਫਿਰ ਬਹੁਤ ਪ੍ਰੋਬਲਮ ਖੜ੍ਹੀ ਹੋ ਜਾਂਦੀਆਂ। ਤੇ ਸੋ ਇਹ ਗੱਲ ਆ। ਤੇ ਤੁਹਾਨੂੰ ਇੱਕ ਚੀਜ਼ ਸਿਖਾਉਂਦੇ ਆ, ਮਤਲਬ ਦਿਖਾਉਂਦੇ ਆ। ਤੇ ਚਲੋ ਮੈਂ ਉਹ ਚੀਜ਼ ਮਤਲਬ ਉਹਦੀ ਡੀਪ ਕਲੀਨਿੰਗ ਕਰਨੀ ਸੀਗੀ ਤੇ ਸੋਚਿਆ ਚੱਲ ਤੁਹਾਡੇ ਨਾਲ ਉਹ ਵੀਡੀਓ ਸ਼ੇਅਰ ਕਰਦੇ ਹਾਂ, ਤੁਹਾਨੂੰ ਵੀ ਪਤਾ ਲੱਗੂਗਾ ਔਰ ਜਿਹੜਾ ਮਤਲਬ ਬਣਾਉਣੀ ਚੀਜ਼ ਉਹ ਵੀ ਹੋ ਜੂਗੀ, ਹੈ ਨਾ। ਤੁਹਾਡਾ ਵੀਡੀਓ ਸ਼ੇਅਰ ਕਰਦੇ ਹਾਂ। ਤੇ ਚਲੋ ਜੀ, ਰੱਖਦੇ ਹਾਂ ਸਮਾਨ ਇੱਥੇ। ਤੇ ਪਹਿਲਾਂ ਮੈਂ ਪੀ ਲਵਾਂ ਪਾਣੀ, ਤੇ ਮੈਨੂੰ ਬਹੁਤ ਪਿਆਸ ਲੱਗੀ ਆ, ਹੈ ਨਾ। ਲਿਮਕਾ ਪੀਂਦੇ ਆ, ਗਰਮੀ ਬਹੁਤ ਜ਼ਿਆਦਾ ਆ। ਦੇਖੋ ਜੀ, ਗਰਮੀਆਂ 'ਚ ਆਪਾਂ ਨੂੰ ਲਿਮਕਾ ਪੀਣਾ ਚਾਹੀਦਾ ਆ, ਹੈ ਨਾ। ਲਿਮਕਾ ਹੋ ਗਿਆ, ਸ਼ਿਕੰਜਵੀ ਹੋ ਗਈ ਤੇ ਠੰਡਾ ਠਾਰ ਲਿਮਕਾ ਪੀਣ ਨਾਲ ਨਾ ਗੈਸ ਪ੍ਰੋਬਲਮ ਨਹੀਂ ਹੁੰਦੀ ਹੈਗੀ, ਸਹੀ ਰਹਿੰਦਾ ਆ। ਹਾਂਜੀ, ਖੂਹ ਨੂੰ ਤਿਆਰੀ ਹੁਣ?
ਆਹੋ।
ਲਾਈਟ ਆ ਗਈ ਆ?
ਵੇਖਦਾ ਜਾ ਕੇ।
ਪਨੀਰੀ ਭਰਨੀ ਆ। ਪਨੀਰੀ ਭਰਨੀ, ਲਾਈਟ ਆਈ ਆ ਤਾਂ ਹਨੇਰੇ ਨੂਰੇ ਨਾਲ ਖਰਾਬ ਹੋਈ ਸੀ, ਤਾਂ ਹੁਣ ਸਹੀ ਹੋ ਜਾਊਗੀ। ਦੇਖੋ ਜ਼ਿਮੀਂਦਾਰਾਂ ਦਾ ਹਾਲ ਹੈ, ਨਾ ਧੁੱਪ ਦੇਖਦੇ ਆ, ਨਾ ਗਰਮੀ ਦੇਖਦੇ ਆ, ਹਨਾ। ਤੇ ਜ਼ਿਮੀਂਦਾਰ ਇਹਨੂੰ ਕਹਿੰਦੇ ਆ, ਦਿਨੇ ਵੀ ਦੌੜ ਲੱਗੀ ਰਹਿੰਦੀ ਆ ਤੇ ਫਿਰ ਰਾਤ ਨੂੰ ਵੀ ਜਦੋਂ ਲਾਈਟ ਆਉਂਦੀ ਆ ਤੇ ਫਿਰ ਵੀ ਦੌੜਨਾ ਪੈਂਦਾ। ਸੱਪਾਂ ਦੀਆਂ ਸਿਰੀਆਂ ਮਿੱਧ ਕੇ ਖੇਤੀ ਹੁੰਦੀ ਆ। ਇਹ ਖੇਤੀ ਕੋਈ ਸੌਖੀ ਨਹੀਂ ਹੁੰਦੀ ਹੈਗੀ। ਇੰਨੀ ਤਪਦੀ ਸੜਦੀ ਧੁੱਪ ਵਿੱਚ ਗਏ ਆ। ਦੇਖੋ ਜੀ, ਜਦੋਂ ਕੰਮ ਹੋਵੇ ਦਿਖਦਾ ਤਾਂ ਫਿਰ ਆਪਾਂ ਨੂੰ, ਬੰਦੇ ਨੂੰ ਨੀਂਦ ਵੀ ਨਹੀਂ ਆਉਂਦੀ ਹੈਗੀ, ਨਾ ਚੈਨ ਆਉਂਦੀ ਆ। ਤੇ ਉਹ ਫਿਰ ਕੰਮ ਹੀ ਕੰਮ ਹੁੰਦਾ ਵੀ ਅਸੀਂ ਕੰਮ ਨਿਬੇੜ ਲਈਏ, ਕੰਮ ਕਰ ਲਈਏ, ਹਨਾ। ਕਿਉਂ ਇਹਨਾਂ ਦਿਨਾਂ 'ਚ ਪਨੀਰੀ ਹੁਣ ਪਾਲਣਗੇ, ਫਿਰ ਪਨੀਰੀ ਹੋਊਗੀ ਤਾਂ ਫਿਰ ਅਗਲੇ ਮਹੀਨੇ ਜ਼ੋਰਾਂ ਸ਼ੋਰਾਂ ਤੇ ਝੋਨੇ ਲੱਗਣੇ ਸ਼ੁਰੂ ਹੋ ਜਾਣਾ ਕੰਮ।
ਗਰਮੀ 'ਚ ਬਹੁਤੀ ਚਾਹ ਨਾ ਪੀਆ ਕਰੋ, ਤੇ ਇਹਦੇ ਨਾਲ ਸ਼ਿਕੰਜਵੀ ਹੋ ਗਈ, ਠੰਡਾ ਹੋ ਗਿਆ, ਜਿੱਦਾਂ ਲਿਮਕਾ, ਇਹ ਚੀਜ਼ਾਂ ਪੀਆ ਕਰੋ। ਜਿਹੜੀ ਚਾਹ ਹੁੰਦੀ ਹੈ ਗੈਸ ਪ੍ਰੋਬਲਮ ਖੜੀ ਕਰਦੀ, ਨਾਲ ਤੇਜ਼ਾਬ ਹੁੰਦਾ ਆ ਤੇ ਕਈ ਹੋਰ ਹੋ ਜਾਂਦੀ ਹੈ ਪ੍ਰੋਬਲਮ ਨਾਲ, ਹਨਾ। ਤੇ ਰੂਹ ਅਫਜ਼ਾ ਵੀ ਚਲੋ ਉਹ ਵੀ ਬਣਾ ਲਈਦਾ, ਉਹ ਵੀ ਬਣ ਜਾਂਦਾ, ਬਹੁਤ ਵਧੀਆ ਮਿੱਠਾ ਲੱਗਦਾ, ਸਵਾਦ ਲੱਗਦਾ। ਤੇ ਲਿਮਕਾ ਵੀ ਮੇਰਾ ਤਕਰੀਬਨ ਪੀਤਾ ਗਿਆ ਆ। ਹਾਂਜੀ, ਹੁਣ ਮੈਂ ਨਾ ਰੱਖ ਲੈਣਾ ਪਾਣੀ, ਆਹ ਰੱਖ ਲਿਆ ਭਾਂਡਾ, ਤੇ ਇੱਕ ਗਲਾਸ ਪਾਣੀ ਦਾ ਮੈਂ ਪਾਉਂਗੀ ਵਿੱਚ ਇਹਦੇ, ਹਨਾ। ਤੇ ਇੱਕ ਗਲਾਸ ਪਾਉਂਗੀ ਵੱਡਾ ਪਾਣੀ ਦਾ, ਪਾਤਾ। ਤੇ ਫਿਰ ਇਹ 'ਚ ਪਾਉਣੀ ਆ ਪੱਤੀ, ਚਾਹ ਪੱਤੀ। ਹਾਂਜੀ, ਇੱਕ ਗਲਾਸ ਮੈਂ ਪਾਤਾ ਇਹ 'ਚ ਪਾਣੀ ਦਾ, ਵੱਡਾ ਗਲਾਸ ਪਾਣੀ ਦਾ ਪਾਇਆ। ਤੇ ਆ ਇੱਕ ਵੱਡਾ ਚਮਚਾ ਪਾ ਦੇਣਾ ਚਾਹ ਪੱਤੀ ਦਾ। ਤੇ ਜਿਹਨਾਂ ਮੈਂ ਚਾਹ ਬਣਾਉਂਦੇ ਆ ਤਾਂ ਮੈਂ ਸਾਰੇ ਇਹਦੇ ਵਿੱਚ ਪਾ ਦੇਣਾ। ਤੇ ਇੱਕ ਚਮਚ ਪਾ ਦੇਣਾ ਡਿਟਰਜੈਂਟ, ਸਰਫ ਜਿਹੜੀ ਆ, ਇਹ ਮੇਰੇ ਤੋਂ ਜਿਹੜੀ ਤੁਸੀਂ ਮਰਜ਼ੀ ਸਰਫ ਲੈ ਸਕਦੇ ਆ। ਮੇਰੇ ਤੋਂ ਹੈਗੇ ਸਰਫ ਐਕਸਲ, ਕਈ ਵੀਲ ਵੀ ਪਾ ਲੈਂਦੇ ਆ, ਕਈ ਸਰਫ ਹੁੰਦੇ ਆ, ਕਈ ਨਾ ਹੁੰਦੇ ਆ। ਤੇ ਇੱਕ ਚਮਚਾ ਮੈਂ ਹੁਣ ਡਿਟਰਜੈਂਟ ਦਾ ਪਾ ਲਿਆ ਤੇ ਇੱਕ ਨਿੰਬੂ ਪਾ ਲਿਆ। ਤੇ ਆ ਛੋਟਾ ਜਿਹਾ ਤੇ ਇੱਕ ਨਿੰਬੂ ਪਾ ਦੇਣਾ, ਇੱਕ ਨਿੰਬੂ ਨਾਲ ਫਿਰ ਜਿਹੜੀ ਆ ਕਾਲਕ ਜਿਹੀ ਹੁੰਦੀ ਆ ਸਾਰੀ ਚੱਕੀ ਜਾਂਦੀ ਆ। ਤੇ ਇੱਕ ਨਿੰਬੂ ਨਿਚੋੜ ਲਿਆ ਵਿੱਚ ਇਹਦੇ ਮੈਂ। ਬਸ 2 ਜਾਂ 3 ਮਿੰਟ ਹਨਾ ਰੱਖਣਾ ਇਹਨੂੰ ਮੈਂ ਉਬਾਲਣ ਨੂੰ, ਜਾਣੀ ਝਾਂਜਰਾਂ ਨੂੰ ਉਬਾਲਣ ਨੂੰ 2-3 ਮਿੰਟ ਰੱਖੂੰਗੀ। ਤੇ ਹੁਣ ਦੇਖੋ ਇਹਦਾ ਕਲਰ ਕਿੱਦਾਂ ਦਾ ਆ, ਤੇ ਬਾਅਦ ਚੋਂ ਤੁਸੀਂ ਦੇਖੋ ਕਲਰ ਕਿੱਦਾਂ ਦਾ ਹੋਣਾ ਇਹਦਾ। ਤੇ ਇਹ ਤੁਸੀਂ ਵੀ ਟਰਾਈ ਕਰਿਓ ਆਪਣੇ ਘਰ, ਬਾਜ਼ਾਰ ਨਾਲ ਜਾਣ ਨਾਲੋਂ ਤਾਂ ਆਪਾਂ ਘਰ ਹੀ ਮਤਲਬ ਚਾਂਦੀ ਦੇ ਗਹਿਣਿਆਂ ਨੂੰ ਸਾਫ਼ ਰੱਖੀਏ। ਤਾਂ ਲਓ ਜੀ, ਮੈਂ ਹੁਣ ਇਹਦੇ ਵਿੱਚ ਪਾਤੀਆਂ ਆ ਤੇ ਇਹਨਾਂ ਨੂੰ ਸਫਾਈ ਕਰਦੇ ਆ ਹੁੰਦਿਆਂ ਨੂੰ। ਤੇ ਇੱਦਾਂ ਇਹਨੂੰ ਮੈਂ ਛੇੜੀ ਜਾਣਾ ਆ, ਤਾਂ ਜਿਹੜਾ ਕੋਨਾ ਕੋਨਾ ਨਾ ਕੋਈ ਨਾ ਰਹਿ ਜਾਵੇ ਇਹਦਾ, ਸਾਰੇ ਮਤਲਬ ਸਾਰੇ ਕੋਨੇ ਕੋਨੇ ਚੋਂ ਮੈਲ ਨਿਕਲ ਜਾਵੇ ਤੇ ਮੇਰੀ ਝਾਂਜਰਾਂ ਦੀ ਇੱਕਦਮ ਸਫਾਈ ਹੋ ਜਾਵੇ। ਤੇ ਮੇਰੀਆਂ ਭੈਣਾਂ ਨੂੰ ਬਹੁਤ ਸ਼ੌਂਕ ਹੁੰਦਾ ਹੈ ਨਾ।
ਤੇ ਇਸ ਕਰਕੇ ਹੁਣ 2-3 ਮਿੰਟ ਬਾਅਦ ਮੈਂ ਹੁਣ ਤੁਹਾਨੂੰ ਦਿਖਾਉਂਗੀ ਵੀ ਕਿੱਦਾਂ ਦਾ ਕੀ ਬਣਿਆ ਇਹਦਾ। ਹਾਂਜੀ, 2-3 ਮਿੰਟ ਤੋਂ ਬਾਅਦ ਮੈਂ ਹੈ ਨਾ ਗੈਸ ਕਰਤਾ ਬੰਦ ਅਤੇ ਇਹਨੂੰ ਜੋ ਵੀ ਮਤਲਬ ਇੱਕ ਗਲਾਸ ਪਾਣੀ ਦਾ ਲੈ ਲਿਆ ਸੀਗਾ ਅਤੇ ਨਿੰਬੂ ਪਾ ਲਿਆ ਸੀਗਾ ਅਤੇ ਸਰਫ ਵਿੱਚ ਪਾ ਲਿਆ ਸੀਗਾ। ਸਾਰਾ ਮਿਸ਼ਰਣ ਬਣਾ ਕੇ ਇਹਦੇ ਵਿੱਚ ਪਾਤੀਆਂ ਸੀ ਝਾਂਜਰਾਂ ਉਬਲਣ ਨੂੰ, ਅਤੇ ਤਾਂ ਜੋ ਜਿਹੜੀਆਂ ਮੈਲ ਇਹਦੀ ਉਬਲ ਜਾਵੇ, ਉਗਲ ਜਾਵੇ, ਸਾਰੀ ਸਾਫ਼ ਹੋ ਜਾਵੇ। ਅਤੇ ਜਿਹੜੀਆਂ ਰਹਿ ਗਈਆਂ ਮਤਲਬ ਹੈ ਨਾ, ਉਹ ਮਤਲਬ ਮੈਂ ਬੁਰਸ਼ ਨਾਲ ਹੁਣ ਇਹਨੂੰ ਸਾਫ਼ ਕਰੂੰਗੀ। ਅਤੇ ਦੇਖੋ, ਪਲੇਟ 'ਚ ਰੱਖ ਲਈਆਂ ਅਤੇ ਹੈਗੀਆਂ ਬਹੁਤ ਗਰਮ ਆ ਵੈਸੇ। ਅਤੇ ਜਿਹੜਾ ਦੰਦਾਂ ਵਾਲਾ ਬੁਰਸ਼ ਆ, ਉਹਨਾਂ ਮੈਂ ਸਾਰੀਆਂ ਸਾਫ਼ ਕਰੂੰ। ਕੋਈ ਕੋਨਾ ਜਿੱਦਾਂ ਕਹਿ ਲਓ ਰਹਿ ਜਾਂਦਾ ਅਤੇ ਇਸ ਬੁਰਸ਼ ਨਾਲ ਸਾਫ਼ ਹੋ ਜਾਂਦਾ, ਇੱਕਦਮ ਚੰਗੀ ਤਰ੍ਹਾਂ ਸਫਾਈ ਹੋ ਜਾਂਦੀ ਇਹਦੀ। ਅਤੇ ਬੁਰਸ਼ ਨਾਲ ਇੱਦਾਂ ਸਾਫ਼ ਕਰਨਾ ਤਾਂ ਜੋ ਐਨ ਚਮਕ ਜਾਣ, ਵਧੀਆ ਹੋ ਜਾਣ, ਦੇਖਣ ਨੂੰ ਵਧੀਆ ਲੱਗੇ ਅਤੇ ਕਾਫੀ ਟਾਈਮ ਲੰਘ ਜਾਵੇ ਹੈ ਨਾ ਸਫਾਈ ਕਰਨ ਦੇ ਨਾਲ। ਅਤੇ ਦੇਖੋ ਜੀ, ਕਾਲੀ ਤਾਂ ਵਧੀਆ ਨਹੀਂ ਲੱਗਦੀ ਹੈਗੀ ਚਾਂਦੀ, ਅਤੇ ਸਾਫ਼ ਸੁਥਰੀ ਵਧੀਆ ਲੱਗਦੀ, ਸੋਹਣੀ ਲੱਗਦੀ, ਚਮਕਦਾਰ ਵਧੀਆ ਲੱਗਦੀ ਆ। ਅਤੇ ਇਸ ਕਰਕੇ ਥੋੜ੍ਹੀ ਜਿਹੀ ਮਿਹਨਤ ਦੇ ਨਾਲ ਅਤੇ ਇੰਨੀ ਸਫਾਈ ਹੋ ਜਾਂਦੀ ਆ ਅਤੇ ਬਹੁਤ ਵਧੀਆ ਲੱਗਦੀਆਂ। ਅਤੇ ਦੋਨੇ ਹੀ ਮੈਂ ਇਹਦਾ ਜਿਹੜਾ ਸਿੱਧਾ ਪਾਸਾ ਵੀ ਇੱਦਾਂ ਸਾਫ਼ ਕਰ ਲੈਣਾ ਅਤੇ ਜਿਹੜਾ ਉਲਟਾ ਪਾਸਾ ਉਹ ਵੀ ਇੱਦਾਂ ਸਾਫ਼ ਕਰ ਲੈਣਾ ਬੁਰਸ਼ ਦੇ ਨਾਲ, ਕਿਉਂ ਬੁਰਸ਼ ਹੈਗਾ ਨਵਾਂ ਨਵਾਂ ਬੁਰਸ਼ ਹੈ ਜਿਹੜਾ ਮਤਲਬ ਜਿਹੜੇ ਦੰਦੇ ਸਹੀ ਹੁੰਦੇ ਆ। ਜੇ ਪੁਰਾਣਾ ਬੁਰਸ਼ ਲੈਂਦੇ ਹਾਂ ਤਾਂ ਉਹ ਦੰਦੇ ਚੰਗੀ ਤਰ੍ਹਾਂ ਕੋਨੇ ਸਾਫ਼ ਨਹੀਂ ਕਰਦਾ ਹੈਗਾ। ਅਤੇ ਜਿਹੜਾ ਹੁਣ ਜਿਹੜਾ ਪਾਣੀ ਹੈ ਨਾ ਬਣਾਇਆ ਹੋਇਆ, ਅਤੇ ਇਹਦੇ ਨਾਲ ਹੀ ਮੈਂ ਸਾਫ਼ ਕਰਨਾ, ਹੋਰ ਕੋਈ ਚੀਜ਼ ਯੂਸ ਨਹੀਂ ਕਰਨੀ ਹੈਗੀ ਅਤੇ ਇਹਦੇ ਨਾਲ ਹੀ ਸਾਫ਼ ਕਰਨਾ। ਅਤੇ ਇਹ ਪਾਣੀ ਬਹੁਤ ਵਧੀਆ ਆ ਅਤੇ ਹੈਗਾ ਵੀ ਇੱਕਦਮ ਕੋਸਾ ਆ, ਤਾਂ ਆਪਾਂ ਠੰਡਾ ਪਾਣੀ ਨਹੀਂ ਲੈਣਾ। ਠੰਡਾ ਪਾਣੀ ਲਵਾਂਗੇ ਤਾਂ ਫਿਰ ਉਹ ਅਸਰ ਨਹੀਂ ਹੈਗਾ, ਅਤੇ ਗਰਮ ਪਾਣੀ ਨਾਲ ਥੋੜ੍ਹਾ ਅਸਰ ਜਲਦੀ ਹੋ ਜਾਂਦਾ, ਸੋਹਣਾ ਹੋ ਜਾਂਦਾ, ਵਧੀਆ ਹੋ ਜਾਂਦਾ ਆ। ਤਾਂ ਦੇਖੋ, ਹੁਣ ਇੱਦਾਂ ਸਫਾਈ ਕਰ ਲੈਣੀ ਦੋਨਾਂ ਮੈਂ ਪਾਇਲਾਂ ਦੀ, ਅਤੇ ਫਿਰ ਮੇਰੇ 2-3 ਮਹੀਨੇ ਲੰਘ ਜਾਣੇ ਸੌਖੇ, ਬਹੁਤ ਵਧੀਆ। ਅਤੇ ਤੁਸੀਂ ਵੀ ਟਿਕ ਜ਼ਰੂਰ ਵਰਤਿਓ, ਕਿਉਂ ਬਹੁਤ ਸੌਖਾ ਆ। ਅਤੇ ਬੁਰਸ਼ ਦੇ ਨਾਲ ਹੀ ਹੌਲੀ ਹੌਲੀ ਮੈਂ ਸਾਫ਼ ਕਰ ਲੈਣਾ ਇਹਨੂੰ ਸਾਰਾ ਇੱਦਾਂ ਹੀ, ਅਤੇ ਕੁਛ ਉਬਾਲ ਕੇ ਕਰ ਲਿਆ ਅਤੇ ਕੁਛ ਬੁਰਸ਼ ਨਾਲ ਹੋ ਜਾਊਗਾ, ਅਤੇ ਕੁੱਲ ਮਿਲਾ ਕੇ ਇੱਕਦਮ ਮੇਰੀਆਂ ਪਾਇਲਾਂ ਸਾਫ਼ ਹੋ ਜਾਣਗੀਆਂ। ਦੇਖੋ ਜੀ, ਸਫਾਈ ਵਧੀਆ ਲੱਗਦੀ ਆ, ਸਾਫ਼ ਸਫਾਈ ਸਾਰਿਆਂ ਨੂੰ ਪਸੰਦ ਆ। ਘਰ 'ਚ ਵੀ ਜਿੱਦਾਂ ਆਪਾਂ ਸਫਾਈ ਰੱਖਦੇ ਹਾਂ ਤਾਂ ਚਲੋ ਰੱਖਣੀ ਚਾਹੀਦੀ ਆ। ਅਤੇ ਹੋਰ ਆਪਣੇ ਜਿਹੜੇ ਗਹਿਣਿਆਂ ਦੀ ਸਫਾਈ ਹੁੰਦੀ ਆ, ਉਹ ਵੀ ਦੇਖਣ ਨੂੰ ਵਧੀਆ ਲੱਗਦੇ ਆ, ਅਤੇ ਮੈਲ ਫਸੀ ਨਹੀਂ ਵਧੀਆ ਲੱਗਦੀ ਹੈਗੀ। ਇਸ ਕਰਕੇ ਥੋੜ੍ਹੀ ਜਿਹੀ ਮਿਹਨਤ ਕਰਕੇ ਅਤੇ ਵਧੀਆ ਹੋ ਜਾਂਦਾ ਆ, ਸੋਹਣਾ। ਹਾਂਜੀ, ਬਰੱਸ਼ ਫੇਰਨ ਤੋਂ ਬਾਅਦ ਹੋ ਗਈਆਂ ਸਾਫ਼, ਤਾਂ ਹੁਣ ਇਹਨਾਂ ਨੂੰ ਧੋ ਲਾਂਗੇ। ਤੇ ਆ ਲਿਆ ਮੈਂ ਸਾਫ਼ ਪਾਣੀ, ਤੇ ਸਾਫ਼ ਪਾਣੀ 'ਚ ਇਹਨਾਂ ਨੂੰ ਧੋਵਾਂਗੇ ਤੇ ਫਿਰ ਪਤਾ ਲੱਗੂਗਾ ਵੀ ਕਿੰਨਾ ਕੁ ਨਿਖਾਰ ਆਇਆ।
ਦੇਖੋ, ਧੋ ਕੇ ਇੱਕਦਮ ਸਾਫ਼ ਹੋ ਗਈਆਂ। ਦੇਖੋ, ਪਹਿਲੇ ਵਾਲੀਆਂ ਹੈਗੀਆਂ ਕਿ ਨਹੀਂ, ਚੇਂਜ ਹੋ ਗਈਆਂ ਨਾ, ਜਿਹੜੀ ਮੈਲ ਨਿਕਲ ਗਈ ਵਿੱਚੋਂ ਉਹਨਾਂ ਦੇ, ਤੇ ਸਾਫ਼ ਹੋ ਗਈਆਂ। ਤੇ ਥੋੜੀ ਜਿਹੀ ਮਿਹਨਤ ਕੀਤੀ ਤੇ ਹੋ ਗਈਆਂ ਸਾਫ਼। ਥੋੜਾ ਪਾਣੀ ਸਾਫ਼ ਨਹੀਂ ਹੈਗਾ ਤੇ ਮੈਂ ਹੋਰ ਸਾਫ਼ ਪਾਣੀ ਚ ਇਹਨੂੰ ਧੋਣੀ ਆ। ਤੇ ਆ ਦੇਖੋ, ਧੋ ਲਈਆਂ ਸਾਫ਼ ਪਾਣੀ 'ਚ ਤੇ ਹੋ ਗਈਆਂ ਇੱਕਦਮ ਸਾਫ਼। ਤੇ ਹੁਣ ਇਹਨਾਂ ਨੂੰ ਕਾਟਨ ਦੇ ਕੱਪੜੇ ਵਿੱਚ ਨਾ ਆਪਾਂ ਸੁਕਾਉਣਾ ਮੜਿਆ, ਇਹਨਾਂ ਨੂੰ ਸਾਫ਼ ਕਰਨਾ ਹੈ। ਤੇ ਬਸ ਇਦਾਂ ਪੂੰਝਣਾ ਹੈ ਇਹਨਾਂ ਨੂੰ ਤਾਂ ਜੋ ਵਧੀਆ ਰਵੇ, ਇਹ ਸੁੱਕ ਜਾਣ, ਸਾਫ਼ ਹੋ ਜਾਣ। ਤੇ ਜੇ ਮਤਲਬ ਨਾ ਆ ਕਲਰ ਲੈ ਜਾਵੇ ਉੱਤੋਂ, ਆ ਦੇਖੋ, ਜਿਹੜੇ ਆ ਕਲਰ ਹੁੰਦੇ ਆ ਨਾ ਉੱਪਰ ਇਹਦੇ ਡਿਜ਼ਾਈਨ ਹੁੰਦੇ ਆ, ਕਲਰ ਹੁੰਦੇ ਆ, ਤਾਂ ਆਪਾਂ ਕਲਰਾਂ ਨੂੰ ਨਾ ਨੇਲ ਪਾਲਿਸ਼ ਲਾ ਕੇ ਵੀ ਆਪਾਂ ਮਤਲਬ ਫਿਰ ਦੁਬਾਰਾ ਕਰ ਸਕਦੇ ਆ ਤੇ ਕਲਰ ਕਰ ਸਕਦੇ ਆ। ਤਾਂ ਦੇਖੋ, ਮੈਲ ਦਾ ਕੋਨਾ ਕੋਨਾ ਨਿਖਰ ਗਿਆ ਸਾਰਾ ਤੇ ਇਹਨੂੰ ਮੈਂ ਸੁਕਾ ਲਿਆ ਹੁਣ ਤੇ ਆ ਵੀ ਸੁੱਕ ਗਈ ਆ। ਤੇ ਆਪਾਂ ਨੇਲ ਪਾਲਿਸ਼ ਲਾ ਕੇ ਨਾ ਤੇ ਇਹਨਾਂ ਨੂੰ ਆਪਾਂ ਕਲਰ ਕਰ ਸਕਦੇ ਆ। ਇਹ ਤਾਂ ਨਵੀਆਂ ਬਣ ਗਈਆਂ, ਨਵੀਆਂ ਹੋ ਗਈਆਂ ਨਾ। ਤੇ ਆ ਦੇਖੋ, ਇਹਨਾਂ ਨੂੰ ਮੈਂ ਕਲਰ ਕਰਤਾ ਹੈ। ਕਲਰ ਬਹੁਤ ਸੋਹਣਾ ਹੋ ਗਿਆ, ਬਹੁਤ ਵਧੀਆ ਲੱਗਦਾ ਹੈ ਕਲਰ। ਕੋਈ ਵੀ ਉਬਾਲਣ ਨਾਲ ਹੋ ਜਾਂਦਾ ਇਹ ਇਦਾਂ ਤੇ ਕਲਰ ਲੱਥ ਜਾਂਦਾ ਹੈ। ਤੇ ਆਪਾਂ ਕਲਰ ਕਰ ਵੀ ਸਕਦੇ ਹਾਂ ਤੇ ਨਹੀਂ ਵੀ ਕਰ ਸਕਦੇ। ਆਪਾਂ ਨੂੰ ਚੰਗਾ ਲੱਗਦਾ ਆਪਾਂ ਕਰ ਸਕਦੇ ਹਾਂ, ਜੇ ਨਹੀਂ ਚੰਗਾ ਲੱਗਦਾ ਨਹੀਂ ਕਰ ਸਕਦੇ, ਹੈ ਨਾ? ਇਹ ਗੱਲ ਆ। ਤੇ ਮੇਰੀਆਂ ਪਾਇਲਾਂ ਹੋ ਗਈਆਂ ਸਾਫ਼। ਦੇਖੋ ਜੀ, ਮੇਰੇ ਪਾਇਲਾਂ ਕਿੰਨੀਆਂ ਸੋਹਣੀਆਂ ਹੋ ਗਈਆਂ, ਇੱਕਦਮ ਸਾਫ਼ ਹੋ ਗਈਆਂ ਨਾ, ਤੇ ਜੋ ਵੀ ਜਿੱਦੀ ਮੈਲ ਆ ਸਭ ਵਿੱਚੋਂ ਨਿਕਲ ਗਈ ਆ ਤੇ ਇਹਨੂੰ ਇੱਕਦਮ ਚਮਕ ਗਈਆਂ। ਤੇ ਇਹ ਦੇਖੋ, ਕਿੰਨੀਆਂ ਸੋਹਣੀਆਂ ਲੱਗਦੀਆਂ, ਕਿੰਨੀਆਂ ਵਧੀਆ ਲੱਗਦੀਆਂ। ਤੇ ਤੁਸੀਂ ਵੀ ਇਹ ਟ੍ਰਿਕ ਟਰਾਈ ਕਰਿਓ ਤੇ ਘਰ ਵਿੱਚ ਹੀ ਚਾਂਦੀ ਦੇ ਗਹਿਣੇ ਸਾਫ਼ ਕਰ ਸਕਦੇ ਹਾਂ ਆਪਾਂ ਇਹ ਟ੍ਰਿਕ ਦੇ ਨਾਲ। ਤੇ ਮੇਰੀਆਂ ਤਾਂ ਪਾਇਲਾਂ ਬਹੁਤ ਸੋਹਣੀਆਂ ਹੋ ਗਈਆਂ, ਇੱਕਦਮ ਚਮਕਣ ਲੱਗ ਗਈਆਂ। ਤੇ ਇਹ ਦੇਖੋ, ਕੱਲਾ ਕੱਲਾ ਡਿਜ਼ਾਈਨ ਦਿਸਣ ਲੱਗ ਪਿਆ ਇਹਦਾ। ਤੇ ਪਹਿਲਾਂ ਮੈਲ ਨਾਲ ਇਹਨੂੰ ਢਕੇ ਪਏ ਸੀਗੇ ਡਿਜ਼ਾਈਨ ਇਹਦੇ, ਦਿਖਦਾ ਨਹੀਂ ਸੀ ਕੁਛ ਵੀ। ਤੇ ਤੁਸੀਂ ਵੀ ਟਰਾਈ ਕਰਿਓ ਟ੍ਰਿਕ ਤੇ ਬਹੁਤ ਵਧੀਆ ਆ।
ਤੇ ਦੇਖੋ, ਜਿਹੜੀ ਚਾਂਦੀ ਹੁੰਦੀ ਹੈ ਕਾਲੀ ਬਿਲਕੁਲ ਨਹੀਂ ਪਸੰਦ ਲੱਗਦੀ ਹੈਗੀ, ਤੇ ਚਮਕਦੀ ਸੋਹਣੀ ਲੱਗਦੀ ਹੈ, ਬਹੁਤ ਵਧੀਆ ਲੱਗਦੀ ਆ। ਤੇ ਅੱਜ ਦੇ ਵਲੌਗ ਦਾ ਕਰਦੇ ਇੱਥੇ ਐਂਡ, ਫਿਰ ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਨਾਲ। ਤੁਹਾਡੇ ਲਈ ਮੈਂ ਨਵੇਂ ਤੋਂ ਨਵੇਂ ਵੀਡੀਓ ਲੈ ਕੇ ਆਉਂਦੀ ਹਾਂ, ਤੁਹਾਨੂੰ ਚੰਗੀਆਂ ਲੱਗਦੀਆਂ, ਵਧੀਆ ਲੱਗਦੀਆਂ ਨਾ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।